ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਵਾਹਿਗੁਰੂ ਦਾ ਜਾਪ ਜਪਿਆ ਜਾ ਰਿਹਾ ਹੈ, ਉਸ ਬੱਚੇ ਦੀ ਆਤਮਿਕ ਸ਼ਾਂਤੀ ਦੇ ਲਈ ਜਪਿਆ ਜਾ ਰਿਹਾ, ਜਿਹਦਾ ਨਾਮ ਸੀ ਹਰਵੀਰ। ਹਰਵੀਰ ਦੇ ਨਾਲ ਦਰਿੰਦਗੀ ਕੀਤੀ ਸੀ ਇੱਕ ਪ੍ਰਵਾਸੀ ਮਜ਼ਦੂਰ ਨੇ ਤੇ ਅੱਜ ਉਸ ਪ੍ਰਵਾਸੀ ਮਜ਼ਦੂਰ ਦੇ ਵਿਰੁੱਧ ਡਟ ਕੇ ਖੜ ਗਿਆ ਹੈ ਪੂਰਾ ਪੰਜਾਬ। ਅੱਜ ਮਜੀਠੇ ਦੇ ਵਿੱਚ ਸਰਬ ਜਿਮ ਵੱਲੋਂ ਤੇ ਬਹੁਤ ਸਾਰੇ ਨੌਜਵਾਨਾਂ ਵੱਲੋਂ ਰਲ ਕੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਤੇ ਇਸ ਕੈਂਡਲ ਮਾਰਚ ਦਾ ਮਤਲਬ ਇਹ ਹੈ, ਮਕਸਦ ਹੀ ਇਹ ਹੈ ਕਿ ਉਹ ਛੋਟੇ ਜਿਹੇ ਬੱਚੇ ਹਰਵੀਰ ਨੂੰ ਇਨਸਾਫ ਦਿਵਾਉਣਾ ਅਤੇ ਇਹਦੇ ਨਾਲ ਨਾਲ ਲੋਕਾਂ ਨੂੰ ਇਹ ਵੀ ਕਹਿਣਾ ਕਿ ਅਗਾਂਹ ਤੋਂ ਅੱਗੇ ਤੋਂ ਕੋਈ ਇਹੋ ਜਿਹੀ ਦਰਿੰਦਗੀ ਨਾ ਕਰੇ। ਆਓ ਦੇਖਦੇ ਹਾਂ, ਇੱਕ ਲੰਬਾ ਕਾਫਲਾ ਨੌਜਵਾਨਾਂ ਦਾ ਚੱਲ ਰਿਹਾ ਹੈ ਅੱਜ ਹਰਵੀਰ ਦੇ ਲਈ ਇਨਸਾਫ ਦਿਵਾਉਣ ਦੇ ਲਈ। ਬੇਸ਼ੱਕ ਸਮਾਂ ਕਾਫੀ ਹੋ ਚੁੱਕਾ, ਸਮਾਂ ਕਾਫੀ ਹੋ ਚੁੱਕਾ, ਪਰ ਫਿਰ ਵੀ ਨੌਜਵਾਨਾਂ ਦਾ ਉਤਸ਼ਾਹ ਦੇਖਣ ਵਾਲਾ। ਪਿੱਛੇ ਤੱਕ ਤੁਹਾਨੂੰ ਲੰਬੀ ਦਾ ਦੂਰ ਤੱਕ ਇਹਨਾਂ ਨੌਜਵਾਨਾਂ ਨੂੰ ਦਿਖਾਵਾਂਗੇ। ਜੇਕਰ ਦੇਖਿਆ ਜਾਵੇ ਤਾਂ ਕਿੰਨੇ ਨੌਜਵਾਨ, ਦੇਖਿਓ, ਧਿਆਨ ਨਾਲ ਦੇਖਣ ਵਾਲੀ ਗੱਲ ਆ। ਤੇ ਕੈਂਡਲ ਮਾਰਚ ਇਨਸਾਫ ਦੇ ਲਈ ਸ਼ਾਂਤਮਈ ਪ੍ਰਦਰਸ਼ਨ ਤੇ ਸਾਰੇ ਹੀ ਨੌਜਵਾਨ ਵਾਹਿਗੁਰੂ ਦਾ ਨਾਮ ਜਪਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਜੀਠਾ ਕਸਬੇ ਦੇ ਵਿੱਚ ਸਰਬ ਜਿਮ ਦੇ ਸਾਰੇ ਮੈਂਬਰਾਂ ਨੇ ਤੇ ਸਾਰੇ ਭਰਾਵਾਂ ਨੇ ਮਿਲ ਕੇ ਇੱਕ ਜਾਗਰੂਕਤਾ ਰੈਲੀ ਅਤੇ ਰੋਸ ਮਾਰਚ ਕੱਢਣ ਦਾ ਫੈਸਲਾ ਕੀਤਾ ਆ। ਇਹ ਰੋਸ ਮਾਰਚ ਹੁਸ਼ਿਆਰਪੁਰ ਵਿੱਚ ਹਰਵੀਰ ਨਾਮ ਦੇ ਬੱਚੇ ਦੇ ਨਾਲ ਜੋ ਵੀ ਦਰਿੰਦਗੀ ਹੋਈ ਆ, ਜੋ ਵੀ ਉਸ ਬੱਚੇ ਨਾਲ ਬੁਰੀ ਘਟਨਾ ਹੋਈ ਆ, ਉਹਦੇ ਰੋਸ ਵਜੋਂ ਕੱਢਿਆ ਜਾ ਰਿਹਾ ਵਾ। ਅਤੇ ਅਸੀਂ ਸਰਕਾਰ ਨੂੰ ਜਾਗਰੂਕ ਵੀ ਕਰਨਾ ਚਾਹੁੰਦੇ ਹਾਂ, ਸਮਾਜ ਨੂੰ ਵੀ ਜਾਗਰੂਕ ਕਰਨਾ ਚਾਹੁੰਦੇ ਹਾਂ। ਅਸੀਂ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਗਾਂਹ ਤੋਂ ਜੋ ਵੀ ਪ੍ਰਵਾਸੀ ਪੰਜਾਬ ਦੇ ਵਿੱਚ ਕੰਮ ਕਰਨ ਲਈ ਆਉਂਦਾ ਆ, ਜੀ ਆਇਆਂ ਨੂੰ ਆ, ਪਰ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਵੇ, ਉਹਨਾਂ ਦੀ ਜਿੱਥੋਂ ਵੀ ਆਉਂਦਾ ਆ ਉੱਥੋਂ ਉਹਦੀ ਜਾਂਚ ਕੀਤੀ ਜਾਵੇ, ਇਨਕੁਆਇਰੀ ਕੀਤੀ ਜਾਵੇ ਕਿ ਉਹ ਕੋਈ ਅਪਰਾਧੀ ਤਾਂ ਨਹੀਂ ਆ, ਉਹ ਕੋਈ ਗਲਤ ਕੰਮ ਕਰਕੇ ਤਾਂ ਨਹੀਂ ਉੱਥੇ ਭੱਜਿਆ, ਤਾਂ ਜੋ ਸਾਡਾ ਸਮਾਜ ਸੁਰੱਖਿਅਤ ਹੋ ਸਕੇ ਅਤੇ ਸਾਡੇ ਬੱਚੇ ਆਜ਼ਾਦੀ ਨਾਲ ਸਾਡੇ ਸਮਾਜ ਦੇ ਵਿੱਚ ਘੁੰਮ ਫਿਰ ਸਕਣ, ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ, ਆ ਗਏ ਸਿੰਘ ਹੋਰ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਜੋ ਹਾਦਸਾ ਹੁਸ਼ਿਆਰਪੁਰ ਪਿਛਲੇ ਦਿਨਾਂ 'ਚ ਵਾਪਰਿਆ ਆ, ਉਹਦੇ ਲਈ ਸਰਕਾਰ ਆਪਣਾ ਸਾਥ ਤੇ ਦੇ ਰਹੀ ਆ, ਪਰ ਉਹਨਾਂ ਅੱਗੇ ਇਹ ਬੇਨਤੀ ਕੀਤੀ ਜਾਂਦੀ ਆ, ਆਉਣ ਵਾਲੇ ਸਮੇਂ 'ਚ ਕੋਈ ਵੀ ਪ੍ਰਵਾਸੀ ਐਦਾਂ ਦੀ ਹਰਕਤ ਨਾ ਕਰੇ, ਤਾਂ ਜੋ ਵੀ ਬਣਦੀ ਕਾਰਵਾਈ ਉਸ ਬੰਦੇ ਤੇ ਕੀਤੀ ਜਾਵੇ ਤੇ ਇਨਸਾਫ ਹਰਵੀਰ ਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।